ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਜਿੱਥੇ ਆਪਣੇ ਫਾਰਮਰ ਨੇ ਫੀਲਡ ਕਿੰਗ ਕੰਪਨੀ ਦਾ, ਉਹਨੂੰ ਕੰਪਨੀ ਨੇ ਰਿਪਰ ਦਾ ਨਾਮ ਦਿੱਤਾ ਵਾ, ਇਹ ਆਪਾਂ ਵੀ ਲੈਣਾ ਵਾ ਤੇ ਆਪਾਂ ਉਹਨਾਂ ਤੋਂ ਰਿਵਿਊ ਲੈਣ ਆਏ ਆ ਵੀ ਇਹ ਕਿੱਦਾਂ ਦਾ ਹੈਗਾ ਇੰਪਲੀਮੈਂਟ ਤੇ ਇਹਦਾ ਆਪਾਂ ਨੂੰ ਕੀ ਬੈਨੀਫਿਟ ਮਿਲਿਆ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਬਾਈ ਜੀ, ਆਪਾਂ ਜਿਹੜਾ ਇੰਪਲੀਮੈਂਟ ਆ ਇਹਦਾ ਤੁਹਾਨੂੰ ਕੀ ਬੈਨੀਫਿਟ ਲੱਗਿਆ ਜੀ?
ਵੀਰੇ ਇਹ ਨਾ ਕਿ ਅਸੀਂ ਪਰਾਲੀ ਵਿੱਚ ਵਾਹੁੰਦੇ ਆ ਨਾ, ਮਲਚਰ ਕਰ ਦਿੱਤੇ ਤੇ ਮੁੜ ਕੇ ਵਾਹੁੰਦੇ ਸੀ, ਸਾਡਾ ਸੂਤ ਨਹੀਂ ਆਉਂਦਾ।
ਹਾਂਜੀ।
ਇਹ ਕਿ ਮੈਂ ਨਾ ਇਹਨਾਂ ਦਾ ਵੇਖ ਕੇ ਜ਼ਿਮੀਂਦਾਰ ਤੋਂ ਪੁੱਛ ਕੇ ਲਿਆ ਵਾ, ਮਤਲਬ ਪਰਾਲੀ ਵਿੱਚ ਬਹੁਤ ਵਧੀਆ ਰਲ ਜਾਂਦੀ ਆ ਤੇ ਮ- ਮਤਲਬ ਪ- ਪੈਲੀ ਇੱਕ ਡੂੰਘੀ ਬਹੁਤ ਵਧੀਆ ਵਗਦੀ ਆ, ਝਾੜ ਦਾ ਵੀ ਫਰਕ ਪੈਂਦਾ ਆ।
ਹਾਂਜੀ। ਠੀਕ ਹੈ।
ਮਤਲਬ ਸਾਨੂੰ ਮੇਨ ਜ਼ਿਆਦਾ ਪ੍ਰੋਬਲਮ ਵੀ ਪੈਲੀ ਡੂੰਘੀ ਨਹੀਂ ਵਗਦੀ ਇਹਦੇ ਨਾਲ ਤੇ ਪਰਾਲੀ ਅੜਦੀ ਆਮ ਹਲਾਂ ਦੇ ਨਾਲ, ਪਰ ਇਹ ਬਹੁਤ ਵਧੀਆ ਚੱਲਦਾ ਆ, ਪਰਾਲੀ ਨਹੀਂ ਅੜਦੀ, ਪੈਲੀ ਵੀ ਡੂੰਘੀ ਵੱਜ ਜਾਂਦੀ ਆ, ਮਤਲਬ ਮਿੱਟੀ ਦੇ ਵਿੱਚ ਪਰਾਲੀ ਰਲ ਜਾਂਦੀ ਆ।
ਹਾਂਜੀ। ਹਾਂਜੀ। ਹਾਂਜੀ।
ਕਿੰਨਾ ਕਿੰਨਾ ਡੂੰਘਾ ਵੱਜਦਾ?
ਕਿੰਨਾ ਡੂੰਘਾ ਚੱਲਦਾ?
ਇਹ ਤਾਂ ਵੀਰੇ ਅਹ, ਅਹ, ਵੀਹ ਕੁ ਇੰਚ, ਪੰਦਰਾਂ ਸੋਲਾਂ ਇੰਚ, ਸਤਾਰਾਂ ਇੰਚ, ਜਿੰਨਾ ਮਰਜ਼ੀ ਲੈ ਜਾਓ, ਇਹ ਤਾਂ ਟਰੈਕਟਰ ਤੇ ਡਿਪੈਂਡ ਕਰਦਾ ਆ।
ਅੱਛਾ ਅੱਛਾ ਜੀ।
ਬਾਕੀ ਟਰੈਕਟਰ ਇਹ ਤੇ ਰੈਲਾ ਚੱਲਦਾ ਜੀ।
ਬਹੁਤ ਰਲਾ ਵੀਰੇ।
ਬਹੁਤ ਵਧੀਆ।
ਤੁਸੀਂ ਹੁਣ ਇਹ ਖੇਤ ਦੇ ਵਿੱਚ ਜੀ ਆਲੂ ਬੀਜਣੇ ਆ ਜਾਂ ਗਾਜਰ ਲਾਉਣੀ ਆ?
ਐਸੀ ਗਾਜਰ ਲਾਉਣੀ ਵੀਰੇ।
ਤੇ ਗਾਜਰ ਲਈ ਤੁਹਾਡਾ ਇਹ ਪ੍ਰੋਪਰ ਤਿਆਰ ਹੋ ਗਿਆ?
ਹਾਂ, ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਅੱਛਾ, ਤੇ ਇਹਦੇ ਵਿੱਚ ਮੈਨੂੰ ਇਹ ਦੱਸਿਓ, ਦੂਜੇ ਨੰਬਰ ਤੇ ਸਾਰਿਆਂ ਨਾਲੋਂ ਵੱਡੀ ਵੱਡੀ ਜਿਹੜੀ ਗੱਲ ਹੁੰਦੀ ਹੈਗੀ ਮੇਨ, ਵੀ ਇੱਕ ਤਾਂ ਆਪਾਂ ਖੇਤ ਤਿਆਰ ਕਰਨ ਲਈ ਆਪਣਾ ਡੀਜ਼ਲ ਬਹੁਤ ਜਲਦਾ ਗਾ, ਠੀਕ ਆ, ਦੂਜੇ ਨੰਬਰ ਤੇ ਆਪਣਾ ਟਾਈਮ ਬਹੁਤ ਵੇਸਟ ਹੁੰਦਾ ਗਾ, ਠੀਕ ਆ।
ਹੂੰ ਹਾਂਜੀ ਹਾਂਜੀ,
ਇਹਦੇ ਨਾਲ ਤੁਹਾਨੂੰ ਡੀਜ਼ਲ ਦੀ ਸੇਵਿੰਗ ਹੋਈ ਹੈਗੀ?
ਬਿਲਕੁਲ ਬਿਲਕੁਲ ਵੀਰੇ। ਉਹ ਪੈਲੀ ਉਨੀ ਡੂੰਘੀ ਪਾਟੀ ਨਹੀਂ ਹੁੰਦੀ ਹਲਾਂ ਦੇ ਨਾਲ ਜਿਹੜੇ ਆਮ ਹਲ ਆਪਾਂ ਵਾਹੁੰਦੇ ਆ।
ਠੀਕ ਆ ਜੀ, ਠੀਕ ਆ,
ਇਹਦੇ ਨਾਲ ਇੱਕ ਵਾਰੀ ਵਾਹ ਲਓ ਤਾਂ ਮੁੜ ਕੇ ਪੈਲੀ ਛੇਤੀ ਤਿਆਰ ਹੋ ਜਾਂਦੀ ਆ।
ਛੇਤੀ ਤਿਆਰ ਹੋ ਜਾਂਦਾ, ਟਾਈਮ ਦੀ ਵੀ ਬਚਤ ਹੋਈ ਹੈ, ਟਾਈਮ ਦੀ ਵੀ
ਹਾਂ, ਇਹ 'ਚ ਟਾਈਮ ਦੀ ਬਚਤ ਆ। ਬਿਲਕੁਲ
ਡੂੰਘਾਈ ਵੱਧ ਜਾਂਦੀ ਨਾ,
ਬਚਤ ਹੋਈ ਆ।
ਬਿਲਕੁਲ ਬਿਲਕੁਲ।
ਡੂੰਘਾਈ ਵੱਧ ਗਈ ਨਾ।
ਡੂੰਘਾਈ ਵੱਧ ਗਈ, ਇੰਨੀ ਡੂੰਘਾਈ।
ਹਾਲ ਹਾਲ ਤਾਂ ਹੁਣ ਜਾਣੇ ਸੱਤ ਅੱਠ ਜਾਣੇ ਆ ਮਸਾਂ, ਉਹ ਚਾਰ ਪੰਜ ਇੰਚ ਡੂੰਘੇ ਜਾਣੇ ਮਸਾਂ।
ਹਾਂ, ਉਹ ਜਦੋਂ ਅਸੀਂ ਨਾ ਗਾਜਰ ਗਾਜਰ ਕੇਰਦੇ ਸੀ, ਕਦੀ ਉਹ ਤਾਹ ਹੋ ਗਈ, ਕਦੀ ਡਾਹ ਹੋ ਗਈ,
ਇਹ ਕਿੰਨਾ ਡੂੰਘਾ? ਡੇਢ ਫੁੱਟ ਗਿਆ। ਹਾਂਜੀ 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 ਹਾਂਜੀ। ਨਹੀਂ ਨਹੀਂ, ਠੀਕ ਆ ਜੀ।
ਮਤਲਬ ਜਿੰਨਾ ਡੂੰਘਾ ਹੀ, ਮਤਲਬ ਗਾਜਰ ਦੀ ਲੰਬਾਈ ਵੀ ਥੱਲੇ ਨੂੰ ਵੱਧ
ਮਸ਼ੀਨ ਤਰ ਜਾਂਦੀ, ਲੰਬਾਈ ਵਧਣੀ ਆ।
ਲੰਬਾਈ ਵੱਧ ਜਾਂਦੀ।
ਜਾਊਗੀ।
ਬਿਲਕੁਲ।
ਅੱਛਾ, ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਆ ਗਈ ਵੀ ਪਰਾਲੀ ਦਾ ਹੱਲ ਹੋ ਰਿਹਾ ਤੁਹਾਡਾ?
ਹਾਂ ਹਾਂ, ਹੋ ਰਿਹਾ
ਪਰਾਲੀ ਦਾ ਤੁਸੀਂ ਇਹਦੇ ਵਿੱਚ ਚਲਾਉਣ ਤੋਂ ਪਹਿਲਾਂ ਤੁਸੀਂ ਨੇ ਮਲਚਰ ਚਲਾਇਆ ਸੀਗਾ ਜੀ,
ਬਿਲਕੁਲ ਵੀਰੇ। ਆ ਅਸੀਂ ਹੁਣ ਦੇਖ ਲਓ ਤੁਹਾਡੇ ਸਾਹਮਣੇ ਆ, ਇਹਨੂੰ ਅਸੀਂ ਅਹ, ਝੋਨਾ ਵੱਢ ਕੇ ਮਲਚਰ ਕਰਕੇ ਤੇ ਕਾਰ ਇਹਦੀ ਲਾਈ ਆ ਤੇ ਮੁੜ ਕੇ ਅਸੀਂ ਰੋਟਾਵੇਟਰ ਫੇਰ।
ਰੋਟਾਵੇਟਰ ਵੀ ਮਾਰਿਆਗਾ।
ਹੁਣ ਲੱਗਦਾ ਨਹੀਂ ਵੀ ਪਰਾਲੀ ਹੈ।
ਰੋਟਾਵੇਟਰ ਮਾਰਨ ਤੋਂ ਬਾਅਦ ਇਹ ਤੁਸੀਂ ਦੋਹਰ ਕਰ ਰਹੇ ਹੋ ਜੀ ਇਹਦੇ ਉੱਪਰ, ਠੀਕ ਆ ਜੀ।
ਹਾਂ
ਆ ਕਿਸਾਨ ਵੀਰੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾਗਾ, ਇਹ ਤੁਸੀਂ ਦੇਖੋਗੇ ਨਾ ਇਹਦੇ ਵਿੱਚ ਆ ਜਿਹੜਾ ਹੈਗਾਗਾ ਪਰਾਲੀ ਤੁਹਾਨੂੰ ਥੋੜੀ ਥੋੜੀ ਦਿਖ ਰਹੀ ਆ ਕਿਤੇ ਕਿਤੇ, ਠੀਕ ਆ ਜੀ।
ਬਿਲਕੁਲ।
ਤੇ ਦੂਜੇ ਨੰਬਰ ਤੇ ਥੋੜਾ ਮੈਨੂੰ ਪੱਟ ਕੇ ਦਿਖਾਓਗੇ ਕਿੰਨਾ ਡੂੰਘਾ ਜਾਂਦਾ ਜੀ ਇਹ ਖੇਤ?
ਹਾਂ ਹਾਂ ਵੀਰੇ, ਇਹ ਤਾਂ ਬਈ ਬਹੁਤ ਡੂੰਘਾ ਜਾਂਦਾ ਆ। ਲੈ ਪੈਲੀ ਤੇ ਇਦਾਂ ਦੀ ਹੋ ਗਈ ਆ ਵੀ
ਨਹੀਂ, ਬਹੁਤ ਡੂੰਘਾਈ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹਜੇ ਤਾਂ ਹੋ ਡੂੰਘਾ ਵੀ ਦੋ ਫੁੱਟ ਡੇਢ ਫੁੱਟ ਘੱਟੋ ਘੱਟ
ਥੱਲੇ ਵਾਲੀ ਮਿੱਟੀ ਆ ਗਈ ਦੁਬਾਰੇ।
ਤੇ ਡੇਢ ਫੁੱਟ ਤੱਕ ਦੇਖੋ ਡੂੰਘਾਈ ਹੈਗੀ ਆ ਜਿਹੜੀ ਹੈਗੀ ਆ,
ਹਾਂਜੀ।
ਆਰਾਮ ਨਾਲ,
ਠੀਕ ਆ। ਤੁਸੀਂ ਆਲੂ ਬੀਜਣੇ ਆ, ਤੁਸੀਂ ਗਾਜਰ ਬੀਜਣੀ ਆਗੀ, ਠੀਕ ਆ, ਜਾਂ ਤੁਸੀਂ ਨੇ ਇੱਕ ਕੰਮ ਹੋਰ ਵੀ ਕਰ ਸਕਦੇ ਹੋ, ਜਿੰਨਾ ਬੰਦਿਆਂ ਨੇ ਕਣਕ ਬੀਜਣੀ ਆਗੀ ਉਹ ਇੱਕ ਵਾਰ ਇਹਦੇ ਨਾਲ ਮਾਰ ਲਓ ਤੁਸੀਂ ਮਲਚਰ ਦੇ
ਜੋ ਮਰਜ਼ੀ। ਹਾਂ, ਮਲਚਰ ਕਰਕੇ ਇੱਕ ਵਾਰੀ ਮਲਚਰ ਕਰਕੇ ਕਾਰ ਇਹਦੀ ਲਾ ਕੇ ਤੇ ਸਿੱਧੇ ਤੁਸੀਂ ਸੁਪਰ ਹਾਂ, ਮੈਂ ਕਹਿੰਦਾ ਇੰਨੀ ਵਧੀਆ ਕਣਕ ਉੱਗਦੀ ਹੈ ਜੀ, ਮਿੱਟੀ 'ਚ ਰਲ ਜਾਂਦੀ ਸਾਰੀ ਪਰਾਲੀ।
ਸੁਪਰ ਸੀਡਰ ਬੀਜ ਲਓ ਜਾਂ ਰੋਟਾਵੇਟਰ ਨਾਲ।
ਹਾਂ, ਉਹਦੇ ਵਾਸਤੇ ਬਹੁਤ ਕਾਮਯਾਬ ਆ ਇਹ।
ਓਕੇ ਓਕੇ ਓਕੇ, ਚਲੋ ਠੀਕ ਆ ਜੀ। ਅੱਛਾ ਅੱਛਾ ਜੀ। ਤੇ ਦੂਸਰੇ ਨੰਬਰ ਤੇ ਤੁਸੀਂ ਦੇਖੋਗੇ ਕਿ ਨਾ ਜੀ, ਇਹ ਜਿਹੜੀ ਮਸ਼ੀਨ ਆ ਗਈ, ਇਹ ਰਿਪਰ ਕਹਿੰਦੇ ਨੇ, ਇਹਦਾ ਨਾਮ ਰਿਪਰ ਹੈਗਾ। ਤੇ ਇਹਦੇ ਵਿੱਚ ਨਾ ਦੇਖੋ ਜਿਹੜਾ ਮਟੀਰੀਅਲ ਲੱਗਿਆ ਹੋਇਆ ਮਿੱਤਰੋ, ਮਟੀਰੀਅਲ ਵੀ ਜਿਹੜਾ ਬਹੁਤ ਹੈਵੀ ਲੱਗਿਆ ਹੋਇਆ ਹੈਗਾ।
ਬਹੁਤ ਹੈਵੀ, ਬਹੁਤ।
ਮਤਲਬ ਜੇ ਤੁਸੀਂ ਆਪਾਂ ਪਲੋ ਚਲਾਉਣੇ ਆ, ਪਲੋ ਦੀ ਹਰੇਕ ਸਾਲ ਰਿਪੇਅਰ ਹੁੰਦੀ ਹੈਗੀ, ਡੀਜ਼ਲ ਵੀ ਜ਼ਿਆਦਾ ਫੁੱਕਦਾ ਆਪਣਾ ਤੇ ਟਾਈਮ ਵੀ ਵੇਸਟ ਹੁੰਦਾ ਹੈਗਾ। ਇਹਦੇ ਵਿੱਚ ਟਾਈਮ ਦੀ ਵੀ ਬਚਤ ਹੈਗੀ ਤੇ ਇਹਦੀ ਰਿਪੇਅਰ ਵੀ ਕੋਈ ਨਹੀਂ ਹੈਗੀ। ਬਹੁਤ ਹੈਵੀ ਹੈਗਾ, ਕੋਈ ਇਹਦੇ ਵਿੱਚ ਮਤਲਬ ਮਕੈਨੀਕਲ ਚੀਜ਼ਾਂ ਨਹੀਂ ਹੈਗੀਆਂ ਵੀ ਦੁਬਾਰਾ ਦੁਬਾਰਾ ਰਿਪੇਅਰ ਕਰਨੀਆਂ ਪੈਣਗੀਆਂ। ਤੇ ਧੰਨਵਾਦ ਦਾਂਗੇ ਤੁਹਾਡਾ ਸਭ ਦਾ ਵੀ ਤੁਹਾਨੂੰ ਇਹ ਮਸ਼ੀਨ ਕਾਫੀ ਪਸੰਦ ਆਏਗੀ।
ਹਾਂਜੀ ਕਿਸਾਨ ਵੀਰੋ, ਆਹ ਖੇਤ ਦੇ ਵਿੱਚ ਮਲਚਰ ਕਰਨ ਤੋਂ ਬਾਅਦ ਹਾਈਬ੍ਰਿਡ ਝੋਨਾ ਸੀਗਾ ਇੱਥੇ, ਤੇ ਆਹ ਜਿਹੜੀਆਂ ਸੱਬਲਾਂ ਜਿਹੀਆਂ ਮਾਰੀਆਂ ਇਹਦੇ ਵਿੱਚ ਤੇ ਪਰਾਲੀ ਤਕਰੀਬਨ ਜਮਾਂ ਮਿਕਸ ਕਰਤੀ, ਤੇ ਡੂੰਘਾਈ ਵੀ ਇਹਦੀ ਪੰਦਰਾਂ ਸੋਲਾਂ ਇੰਚ ਜਾ ਰਹੀ ਹੈ।
ਆ ਜਿਹੜਾ ਇੱਧਰ ਆ ਸਾਰਾ ਇਹ ਮਲਚਰ ਕਰਕੇ ਜਿਹੜੀ ਪਰਾਲੀ ਆ ਵਿੱਚ ਵਾਹੀ ਹੋਈ ਆ ਇਹ, ਤੇ ਉਦੋਂ ਜਿਹੜੇ ਆਪਣੇ ਸੱਬਲਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ ਚੱਲਦੀਆਂ ਇੱਥੇ।
ਭਾਈ ਇਹ ਪੈਲੀ ਪੱਟਣ ਨੂੰ।
ਹਾਂਜੀ ਕਿਸਾਨ ਵੀਰੋ, ਆਪਣਾ ਜਿਹੜਾ ਤਜਰਬਾ ਵਾ ਜ਼ਰੂਰ ਸਾਂਝਾ ਕਰੋ, ਕਿਉਂਕਿ ਪਰਾਲੀ ਦਾ ਜਿਹੜਾ ਹੱਲ ਆ ਉਹ ਕਾਫੀ ਆਪਾਂ ਨੂੰ ਦਿੱਕਤ ਦਾ ਸਾਹਮਣਾ ਆਉਂਦਾ ਵਾ ਪਰਾਲੀ ਦਾ ਨਿਪਟਾਰਾ ਕਰਨ ਦੇ ਲਈ। ਤੇ ਤੁਹਾਨੂੰ ਦੱਸੋ ਵੀ ਇਹ ਸੰਦ ਜਿਹੜਾ ਕਿੱਦਾਂ ਦਾ ਲੱਗਿਆ। ਹੁਣ ਤੁਹਾਡੇ ਸਾਹਮਣੇ ਹੀ ਆ ਵੀ ਜਿਹੜਾ ਹੁਣ ਪਰਾਲੀ ਆ ਬਿਲਕੁਲ ਮਿਕਸ ਹੋ ਚੁੱਕੀ ਆ ਖੇਤ ਦੇ ਵਿੱਚ, ਅਤੇ ਬਾਈਆਂ ਨੇ ਗਾਜਰ ਬੀਜਣੀ ਕਰਕੇ ਪਹਿਲਾਂ ਇਹਦੇ ਵਿੱਚ ਪਲਾਓ ਵੀ ਕੀਤਾ ਵਾ, ਅਤੇ ਕਿਉਂਕਿ ਗਾਜਰਾਂ ਵਾਸਤੇ ਪੈਲੀ ਜ਼ਿਆਦਾ ਬਰੀਕ ਚਾਹੀਦੀ ਹੁੰਦੀ ਆ। ਉਹ ਆਪਣੇ ਵਿਚਾਰ ਜ਼ਰੂਰ ਦੱਸਿਓ। ਧੰਨਵਾਦ।